ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਾਂਗੇ ਸੁਜਾਨ ਸਿੰਘ ਕਹਾਣੀਕਾਰ। Punjabi A paper ਦੇ ਵਿੱਚ ਜੀ ਸਾਡੇ syllabus ਦੇ ਵਿੱਚ ਹੀ ਹੈਗੇ ਆ ਕਹਾਣੀਕਾਰ ਸੁਜਾਨ ਸਿੰਘ ਜੀ। ਅਸੀਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀਆਂ ਰਚਨਾਵਾਂ ਬਾਰੇ ਤੇ ਉਹਨਾਂ ਦੇ ਅੱਜ ਤੱਕ ਸਾਹਿਤ ਵਿੱਚ ਪਾਏ ਯੋਗਦਾਨ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ। ਪ੍ਰਿੰਸੀਪਲ ਸੁਜਾਨ ਸਿੰਘ ਦਾ ਜਨਮ 1909 ਈਸਵੀ ਦੇ ਵਿੱਚ ਹੋਇਆ ਜੀ। ਇਹ ਪ੍ਰਿੰਸੀਪਲ ਸੀ ਜੀ ਸੁਜਾਨ ਸਿੰਘ ਜੀ। ਪ੍ਰਸ਼ਨ ਵੀ ਬਣ ਸਕਦਾ, ਸੁਜਾਨ ਸਿੰਘ ਜੀ ਕਿਹੜੇ ਮਹਿਕਮੇ ਦੇ ਵਿੱਚ ਸੀ ਜੀ? ਇਹ ਪ੍ਰਿੰਸੀਪਲ ਰਹੇ ਆ। ਸੁਜਾਨ ਸਿੰਘ ਦਾ ਜਨਮ 1909 ਦੇ ਵਿੱਚ ਮਾਤਾ ਸ਼੍ਰੀ ਜਮਨਾ ਦੇਵੀ ਅਤੇ ਪਿਤਾ ਸ਼੍ਰੀ ਹਕੀਮ ਸਿੰਘ ਦੇ ਘਰ ਹੋਇਆ। ਕਾਫੀ ਕਿਤਾਬਾਂ ਦੇ ਵਿੱਚ ਜੀ ਇਹਨਾਂ ਦੀ ਮਦਰ ਦਾ ਨਾਮ ਜੋਗਿੰਦਰ ਕੌਰ ਵੀ ਆ, ਪਰ ਨਹੀਂ ਜੀ, ਪੰਜਾਬ ਬੋਰਡ ਦੀ ਕਿਤਾਬ ਦੇ ਵਿੱਚ ਇਹਨਾਂ ਦੀ ਮਾਤਾ ਦਾ ਨਾਮ ਸ਼੍ਰੀਮਤੀ ਜਮਨਾ ਦੇਵੀ ਹੀ ਲਿਖਿਆ ਹੋਇਆ। ਤੁਸੀਂ ਇਸ ਨੂੰ ਹੀ ਸਹੀ ਮੰਨਣਾ ਜੀ। ਤੇ ਇਹਨਾਂ ਦੇ ਪਿਤਾ ਦਾ ਨਾਮ ਹਕੀਮ ਸਿੰਘ ਜੀ ਸੀਗਾ। ਜਦੋਂ 11 ਸਾਲ ਦੇ ਸੀਗੇ ਨਾ, ਤਾਂ ਉਦੋਂ ਹੀ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਇੰਨੀ ਛੋਟੀ ਉਮਰ ਦੇ ਵਿੱਚ ਕਿਸੇ ਬੱਚੇ ਦੇ ਉੱਪਰ ਜ਼ਿੰਮੇਵਾਰੀ ਪੈਣਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਉਹ ਵੀ ਇੱਕ ਪਿਤਾ ਦਾ ਸਾਇਆ ਉੱਠ ਜਾਣਾ। ਉਦੋਂ ਇਹਨਾਂ ਕੋਲੇ ਦੋ ਹੀ ਰਸਤੇ ਸੀਗੇ, ਦੋ ਇਹਨਾਂ ਦੇ ਸਮੱਸਿਆਵਾਂ। ਕਹਿੰਦੇ ਆ ਨਾ, ਜਦੋਂ ਸਾਡਾ ਮਾਤਾ ਜਾਂ ਪਿਤਾ ਸਾਡੀ ਜ਼ਿੰਦਗੀ ਚੋਂ ਚਲੇ ਜਾਂਦੇ ਆ ਤਾਂ ਸਾਡੇ ਲਈ ਇੱਦਾਂ ਲੱਗਦਾ ਕਿ ਸਾਰੇ ਰਸਤੇ ਬੰਦ ਹੋ ਗਏ, ਕਿਉਂਕਿ ਮਾਂ-ਬਾਪ ਇੱਕ ਸਾਡਾ ਰਸਤਾ ਹੁੰਦੇ ਨੇ ਜਿਹੜੇ ਸਾਨੂੰ ਜ਼ਿੰਦਗੀ ਦੇ ਉਸ ਮੋੜ ਤੱਕ ਲੈ ਕੇ ਜਾਂਦੇ ਨੇ ਜਿੱਥੇ ਤੱਕ ਪਹੁੰਚਣਾ ਉਹਨਾਂ ਨੇ ਸੋਚਿਆ ਹੁੰਦਾ, ਕਿ ਉਹਨਾਂ ਦਾ ਸੁਪਨਾ ਹੁੰਦਾ ਕਿ ਸਾਡਾ ਬੱਚਾ ਇੱਥੋਂ ਤੱਕ ਪਹੁੰਚੇ। ਪਰ ਜਦੋਂ ਮਾਂ-ਬਾਪ ਦਾ ਹੀ ਛੋਟੀ ਉਮਰੇ ਸਾਇਆ ਉੱਠ ਜਾਵੇ ਤਾਂ ਫਿਰ ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਜੀ। ਇਸੇ ਤਰ੍ਹਾਂ ਹੀ ਸੁਜਾਨ ਸਿੰਘ ਦੇ ਜੀਵਨ ਦੇ ਵਿੱਚ ਵੀ ਹੋਇਆ। ਜਦੋਂ 11 ਸਾਲ ਦੇ ਸੀ ਤਾਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਤੇ ਹੁਣ ਉਹਨਾਂ ਦੇ ਸਾਹਮਣੇ ਪਹਿਲੀ ਸਮੱਸਿਆ ਇਹ ਸੀਗੀ ਕਿ ਉਹ ਆਪਣੇ ਮਤਲਬ ਕਿ ਕਿਵੇਂ ਪੈਰਾਂ ਤੇ ਖੜ੍ਹੇ, ਤੇ ਦੂਸਰੀ ਇਹ ਸੀ ਕਿ ਉਹ ਪੜ੍ਹਾਈ ਕਿੱਥੋਂ ਕਰੇ। ਇਹਨਾਂ ਦੋਵਾਂ ਵਿੱਚ ਵੀ ਉਹ ਜੇਤੂ ਰਿਹਾ। ਕਹਿੰਦੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਵੇ, ਪਰ ਬੰਦਾ ਉਹਨਾਂ ਨਾਲ ਜਿੱਤਣ ਵਾਲਾ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਸੁਜਾਨ ਸਿੰਘ ਜੀ ਉਸ ਸਮੱਸਿਆ ਨਾਲ ਲੜਿਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਿਆ। ਪਹਿਲਾਂ ਉਹਨਾਂ ਨੇ ਗੋਦਾਮ ਕੀਪਰੀ ਤੋਂ ਲੈ ਕੇ ਕਹਿੰਦੇ ਪ੍ਰਿੰਸੀਪਲ, ਕਾਲਜ ਦੇ ਪ੍ਰਿੰਸੀਪਲ ਤੱਕ ਦੀ ਨੌਕਰੀ ਦਾ ਸਫ਼ਰ ਤੈਅ ਕੀਤਾ। ਕੁਐਸਚਨ ਛੋਟਾ ਇਹ ਵੀ ਬਣ ਸਕਦਾ ਕਿ ਪ੍ਰਿੰਸੀਪਲ ਸੁਜਾਨ ਸਿੰਘ ਨੇ ਸਭ ਤੋਂ ਪਹਿਲਾਂ ਕੰਮ ਕਿੱਥੇ ਕੀਤਾ ਸੀ ਜੀ? ਉਹਨਾਂ ਨੇ ਗੋਦਾਮ ਕੀਪਰੀ ਵਿੱਚ ਕੰਮ ਕੀਤਾ ਸੀਗਾ ਜੀ, ਕੀਪਰੀ ਦੀ ਡਿਊਟੀ ਕਰਦੇ ਸੀ ਗੋਦਾਮ ਦੇ ਵਿੱਚ। ਫਿਰ ਉਹਨਾਂ ਨੇ ਕਾਲਜ ਦੇ ਵਿੱਚ ਉਹਨਾਂ ਨੇ ਪ੍ਰਿੰਸੀਪਲ ਦੀ ਜਿਹੜੀ ਨੌਕਰੀ ਆ ਜੀ, ਉਹਨਾਂ ਨੂੰ ਉਹ ਮਿਲ ਗਈ ਸੀ। ਇਸੇ ਤਰ੍ਹਾਂ ਇਸ ਗੱਲ ਦਾ ਵੀ ਇਹਦੇ ਤੇ ਅਸੀਂ ਜਾਣ ਸਕਦੇ ਕਿ ਉਹਨਾਂ ਦੀਆਂ ਕਹਾਣੀਆਂ ਦੇ ਵਿੱਚ ਉਹਨਾਂ ਦੇ ਜੀਵਨ ਬਾਰੇ ਬਹੁਤਾ ਕੁਝ ਦੱਸਿਆ ਹੋਇਆ ਜੀ। ਹੁਣ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੀਆਂ ਰਚਨਾ ਸੰਗ੍ਰਹਿ ਬਾਰੇ ਜੀ। ਹਾਂਜੀ, ਹੁਣ ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਕਹਾਣੀਆਂ ਤੇ ਸੰਗ੍ਰਹਿ ਬਾਰੇ। ਪਹਿਲੀ ਕਹਾਣੀ ਸੀ ਇਹਨਾਂ ਦੀ ਦੁੱਖ ਸੁੱਖ ਦੇ ਪਿੱਛੋਂ, ਨਰਕਾਂ ਦੇ ਦੇਵਤੇ ਹੋ ਗਿਆ ਜੀ, ਜਿਵੇਂ ਮਨੁੱਖ ਅਤੇ ਪਸ਼ੂ ਹੋ ਗਿਆ, ਸਭ ਰੰਗ, ਨਵਾਂ ਰੰਗ, ਸਵਾਲ ਜਵਾਬ। ਇਹਨਾਂ ਦੀ ਸਭ ਤੋਂ ਫੇਮਸ ਕਹਾਣੀ ਸੀਗੀ ਜਿਹੜੀ ਜੀ ਉਹ ਸ਼ਹਿਰ ਤੇ ਗਰਾਂ ਸੀ, ਜਿਹਦੇ ਲਈ ਇਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਵੀ ਮਿਲਿਆ। ਕੁਐਸਚਨ ਪੇਪਰ ਦੇ ਵਿੱਚ ਆ ਸਕਦਾ ਹੈਗਾ ਗਾ ਕਿ ਪ੍ਰਿੰਸੀਪਲ ਸੁਜਾਨ ਸਿੰਘ ਜੀ ਨੂੰ ਕਿਹੜੀ ਕਿਤਾਬ ਦੇ ਲਈ ਜਿਹੜਾ ਜੀ ਉਹ ਮਤਲਬ ਕਿ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ, ਤਾਂ ਉਹਨਾਂ ਨੂੰ ਸ਼ਹਿਰ ਦੇ ਗਰਾਂ ਦੇ ਕਿਤਾਬ ਦੇ ਲਈ ਜਿਹੜਾ ਜੀ ਉਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ। ਇਸ ਤੋਂ ਇਲਾਵਾ ਉਹਨਾਂ ਦਾ ਸੰਗ੍ਰਹਿ ਸੀਗਾ ਜੀ, ਜਿੱਦਾਂ ਰਸੀਲਾ ਹੋ ਗਿਆ, ਪ੍ਰਾਹੁਣਾ ਹੋ ਗਿਆ, ਕੁਲਫੀ। ਕੁਲਫੀ ਕਹਾਣੀ ਅਸੀਂ ਆਮ ਹੀ ਪੜ੍ਹਦੇ ਆਏ ਹਾਂ, ਜਿਹਦੇ ਵਿੱਚ ਅਮੀਰ ਤੇ ਗਰੀਬ ਦੇ ਬਾਰੇ ਦੱਸਿਆ ਗਿਆ ਹੈਗਾ ਗਾ ਕਿ ਕਿੱਦਾਂ ਇੱਕ ਗਰੀਬ ਦਾ ਪੁੱਤਰ ਅਮੀਰ ਤੋਂ ਆਪਣੇ ਹੱਕ ਨੂੰ ਖੋਹੰਦਾ ਹੈਗਾ ਗਾ। ਇਹ ਕੁਐਸਚਨ ਵੀ ਪੇਪਰ ਦੇ ਵਿੱਚ ਬਣ ਸਕਦਾ। ਕੁਲਫੀ ਕਹਾਣੀ ਕਾਫੀ ਫੇਮਸ ਰਹੀ ਹੈ ਜੀ। ਅੱਗੇ ਹੈਗਾ ਜੀ ਪਾਸੇ ਦਾ ਸੋਨਾ, ਬਾਗਾਂ ਦਾ ਰਾਖਾ ਤੇ ਪਠਾਨ ਦੀ ਧੀ। ਪਠਾਨ ਦੀ ਧੀ ਵੀ ਇਹਨਾਂ ਦੀ ਕਾਫੀ ਮਸ਼ਹੂਰ ਸੀਗੀ ਜਿਹੜੀ ਕਹਾਣੀ ਸੀਗੀ ਜੀ। ਇਸ ਤੋਂ ਇਲਾਵਾ ਕੁਲਫੀ ਤੇ ਵੀ ਇੱਕ ਫਿਲਮ ਬਣ ਚੁੱਕੀ ਹੈ, ਕੁਲਫੀ ਕਹਾਣੀ ਤੇ ਇੱਕ ਫਿਲਮ ਵੀ ਬਣ ਚੁੱਕੀ ਆ। ਇਸ ਲਈ ਇੱਕ ਵਾਰੀ ਫਿਰ ਤੋਂ ਦੁਬਾਰਾ ਤੋਂ ਰਿਪੀਟ ਕਰਦੇ ਹਾਂ ਜੀ। ਦੁੱਖ ਸੁੱਖ ਤੋਂ ਪਹਿਲਾਂ ਹੋ ਗਿਆ, ਨਰਕਾਂ ਦੇ ਦੇਵਤੇ, ਮਨੁੱਖ ਅਤੇ ਪਸ਼ੂ, ਸਭ ਰੰਗ, ਨਵਾਂ ਰੰਗ, ਸਵਾਲ ਜਵਾਬ, ਸ਼ਹਿਰ ਤੇ ਗਰਾਂ। ਜੀ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਓ, ਪੇਪਰ ਦੇ ਵਿੱਚ ਤੁਹਾਨੂੰ ਇਹਨਾਂ ਚੋਂ ਇੱਕ ਨਾ ਇੱਕ ਨਾਮ ਦੇਖਣ ਨੂੰ ਜ਼ਰੂਰ ਮਿਲ ਸਕਦਾ। ਸੋ ਤੁਸੀਂ ਇੱਕ ਵੱਲ ਹੀ ਨਾ ਧਿਆਨ ਦਿਓ ਕਿ ਬਸ ਇਕੱਲਾ ਸ਼ਹਿਰ ਤੇ ਗਰਾਂ ਕਰ ਲਈਏ, ਬਸ ਉਹਦੇ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਹੋ ਸਕਦਾ ਉੱਥੇ ਤੁਹਾਡੇ ਤੋਂ ਇੱਕ ਕੁਐਸਚਨ ਵੀ ਪੁੱਛਿਆ ਜਾ ਸਕਦਾ ਹੈਗਾ ਗਾ ਕਿ ਕੁਲਫੀ ਕਹਾਣੀ ਕਿਹਨੇ ਲਿਖੀ ਸੀ, ਫਿਰ ਤੁਸੀਂ ਕਨਫਿਊਜ਼ ਹੋਵੋਗੇ, ਅਸੀਂ ਤਾਂ ਜੀ ਇਹ ਸੁਣਿਆ ਹੀ ਨਹੀਂ ਸੀ। ਇਸੇ ਲਈ ਤੁਸੀਂ ਇਹਨਾਂ ਸਾਰੇ ਨਾਵਾਂ ਨੂੰ ਵੀ ਧਿਆਨ ਦੇ ਨਾਲ ਕਰ ਲਓ ਜੀ। ਹਾਂਜੀ, ਹੁਣ ਅਸੀਂ ਅੱਗੇ ਕਰਾਂਗੇ ਕਿ ਸੁਜਾਨ ਸਿੰਘ ਨੂੰ ਜਿਹੜਾ ਸਾਹਿਤ ਅਕਾਦਮੀ ਪੁਰਸਕਾਰ ਆ, ਉਹ ਕਿਹੜੀ ਕਹਾਣੀ ਦੇ ਲਈ ਮਿਲਿਆ ਸੀ ਜੀ। ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ ਜੀ, ਸ਼ਹਿਰ ਤੇ ਗਰਾਂ ਦੇ ਲਈ ਇਹਨਾਂ ਨੂੰ ਰਾਸ਼ਟਰੀ ਪੁਰਸਕਾਰ ਨਾਲ ਵੀ ਸਨਮਾਨਿਤ ਕੀਤਾ ਗਿਆ ਹੈਗਾ ਜੀ। ਕੁਲਫੀ ਕਹਾਣੀ ਦੇ ਬਾਰੇ ਵੀ ਸਾਨੂੰ ਕੁਐਸਚਨ ਆ ਸਕਦੇ ਨੇ ਜੀ, ਛੋਟਾ ਕੁਐਸਚਨ ਪੁੱਛ ਸਕਦੇ ਨੇ ਕਿ ਕੁਲਫੀ ਕਹਾਣੀ ਵਿੱਚ ਸੁਜਾਨ ਸਿੰਘ ਨੇ ਕਿਹੜੇ ਮੁਲਾਜ਼ਮ ਦੀ ਆਰਥਿਕ ਹਾਲਤ ਨੂੰ ਬਿਆਨ ਕੀਤਾ ਜੀ। ਘੱਟ ਤਨਖਾਹ ਲੈਣ ਵਾਲੇ ਮੁਲਾਜ਼ਮ ਦੀ ਆਰਥਿਕ ਹਾਲਤ ਨੂੰ ਜਿਹੜਾ ਜੀ ਉਹਨਾਂ ਨੇ ਬਿਆਨ ਕੀਤਾ ਕਿ ਕਿੱਦਾਂ ਉਹ ਆਪਣੇ ਬੱਚੇ ਦੀ ਖੁਆਇਸ਼ ਨੂੰ ਪੂਰਾ ਨਹੀਂ ਕਰ ਸਕਦਾ, ਇੱਕ ਕੁਲਫੀ ਨਹੀਂ ਲੈ ਕੇ ਦੇ ਸਕਦਾ ਜੀ। ਤੇ ਫਿਰ ਕੀ ਕਰਦਾ ਜੀ ਕਹਾਣੀਕਾਰ? ਕਹਿੰਦਾ ਕਿ ਉਹ ਬੱਚੇ ਨੂੰ ਕੁਲਫੀ ਅਤੇ ਮੁਰਮੁਰੇ ਦਵਾਉਣ ਤੋਂ ਕਿੱਦਾਂ ਦੇ ਬਹਾਨੇ ਬਣਾਉਂਦਾ। ਕਹਿੰਦਾ ਕੁਲਫੀ ਅਤੇ ਮੁਰਮੁਰੇ ਕੀ ਹੁੰਦੇ ਆ ਜੀ? ਭੈੜੇ ਹੁੰਦੇ ਨੇ। ਇਸ ਤਰ੍ਹਾਂ ਜੀ ਕੁਝ ਸਾਨੂੰ ਸਤਰਾਂ ਵੀ ਆ ਸਕਦੀਆਂ ਨੇ, ਜਿੱਦਾਂ ਸੁਜਾਨ ਸਿੰਘ ਨੇ ਆਪਣੀ ਕਹਾਣੀ ਦੇ ਵਿੱਚ ਲਿਖਿਆ ਕੁਲਫੀ ਦੇ ਵਿੱਚ, ਕਹਿੰਦਾ ਕੁਝ ਵੰਡ ਸ਼ੁਦੈਣੇ ਨੀ, ਕਾਇਰ ਪਿਓ ਦੇ ਘਰ ਬਹਾਦਰ ਪੁੱਤ ਜੰਮਿਆ। ਸਾਨੂੰ ਇਦਾਂ ਦਾ ਪੁੱਛ ਕੇ ਲਾਈਨਾਂ ਜੀ ਉੱਥੇ ਪੁੱਛ ਸਕਦੇ ਨੇ ਕਿਹੜੇ ਰਾਈਟਰ ਨੇ ਕਹੀਆਂ ਸੀ, ਕਿਹੜੀ ਕਹਾਣੀ ਦੇ ਵਿੱਚੋਂ ਹਨ ਜੀ। ਇਹ ਕੁਲਫੀ ਕਹਾਣੀ ਦੇ ਵਿੱਚੋਂ ਨੇ। ਜਦੋਂ ਸ਼ਾਹਾਂ ਦੇ ਮੁੰਡੇ ਦੇ ਜਿਹੜੇ ਪਿਤਾ ਉਹ ਘਰ ਬਹਾਨਾ, ਮਤਲਬ ਕਿ ਲਾਂਭਾ ਲੈ ਕੇ ਆਉਂਦੇ ਨੇ ਕਿ ਤੁਹਾਡੇ ਬੱਚੇ ਨੇ ਸਾਡੇ ਮੁੰਡੇ ਦੇ ਕੀ ਸੱਟ ਮਾਰੀ ਤੇ ਨਾਲੇ ਉਹ ਤੋਂ ਕੁਲਫੀ ਖੋਹ ਲਈ, ਤਾਂ ਉਸ ਟਾਈਮ ਉਹਦੀ ਮਾਂ ਜਦੋਂ ਬੱਚੇ ਨੂੰ ਕੁੱਟਦੀ ਹੈਗੀ ਆ ਤਾਂ ਕਹਿੰਦੀ ਆ ਵੀ ਤੂੰ ਕਿਉਂ ਕੀਤਾ ਅਜਿਹਾ? ਤਾਂ ਉਸਦਾ ਪਿਓ ਕਹਿੰਦਾ ਹੈਗਾ, ਕਹਿੰਦਾ ਕੁਝ ਵੰਡ ਸ਼ੁਦੈਣੇ ਨੀ, ਕਾਇਰ ਪਿਓ ਦੇ ਘਰ ਜੀ ਬਹਾਦਰ ਪੁੱਤ ਜੰਮਿਆ ਹੈਗਾ ਗਾ। ਇਹ ਜਿਹੜੀਆਂ ਸਤਰਾਂ ਨੇ ਸੁਜਾਨ ਸਿੰਘ ਦੀਆਂ ਨੇ। ਹਾਂਜੀ, ਅੱਗੇ ਇਹਨਾਂ ਦੀਆਂ ਕੁਛ ਲਾਈਨਾਂ ਹੋਰ ਨੇ ਕਿ ਪੈਸੇ ਦੀ ਤੰਗੀ ਆ ਜਿਹੜੀ ਹਵਾਲਾਤੀ ਦੀ ਤੰਗੀ ਤੋਂ ਭੈੜੀ ਹੁੰਦੀ ਆ। ਇਹ ਵੀ ਜੀ ਭਾਈ ਸੁਜਾਨ ਸਿੰਘ ਜੀ ਨੇ ਕਿਹਾ ਸੀਗਾ, ਸੁਜਾਨ ਸਿੰਘ, ਪ੍ਰਿੰਸੀਪਲ ਸੁਜਾਨ ਸਿੰਘ ਜੀ ਨੇ। ਅੱਗੇ ਅਸੀਂ ਇਹਨਾਂ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਕੁਐਸਚਨ ਕਰਾਂਗੇ, ਜਿਨ੍ਹਾਂ ਨੂੰ ਤੁਸੀਂ ਬੜੇ ਹੀ ਧਿਆਨ ਦੇ ਨਾਲ ਯਾਦ ਕਰਨਾ। ਇਹਨਾਂ ਦੇ ਵਿੱਚੋਂ ਤੁਹਾਨੂੰ ਦੋ ਜਾਂ ਤਿੰਨ ਕੁਐਸਚਨ ਦੇਖਣ ਨੂੰ ਜ਼ਰੂਰ ਮਿਲਣਗੇ। ਪਹਿਲਾ ਕੁਐਸਚਨ ਹੈਗਾ ਜੀ, ਸੁਜਾਨ ਸਿੰਘ ਦੀ ਸਭ ਤੋਂ ਪਹਿਲੀ ਕਹਾਣੀ ਦਾ ਨਾਂ ਕੀ ਸੀਗਾ?
ਜੀ? ਇਹਨਾਂ ਦੀ ਸਭ ਤੋਂ ਪਹਿਲੀ ਕਹਾਣੀ ਦਾ ਨਾਮ ਭੁਲੇਖਾ ਸੀਗਾ, ਜਿਹੜੀ ਲਖਾਰੀ ਨਾਂ ਦੀ ਪੱਤਰਿਕਾ ਦੇ ਵਿੱਚ ਛਪੀ ਸੀ। ਕੁਐਸਚਨ ਇਹ ਵੀ ਬਣ ਸਕਦਾ ਹੈਗਾ, ਸੁਜਾਨ ਸਿੰਘ ਦੀ ਜਿਹੜੀ ਪਹਿਲੀ ਕਹਾਣੀ ਭੁਲੇਖਾ ਹੈਗੀ ਆ, ਉਹ ਕਿਹੜੀ ਪੱਤਰਿਕਾ ਦੇ ਵਿੱਚ ਛਪੀ ਸੀਗੀ ਜੀ? ਉਹ ਛਪੀ ਸੀਗੀ ਜੀ ਕਹਾਣੀ ਲਖਾਰੀ ਨਾਂ ਦੀ ਪੱਤਰਿਕਾ ਦੇ ਵਿੱਚ। ਇਹ ਵੀ ਕੁਐਸਚਨ ਬਣ ਸਕਦਾ, ਲਖਾਰੀ ਨਾਂ ਦੀ ਪੱਤਰਿਕਾ ਦੇ ਵਿੱਚ ਸੁਜਾਨ ਸਿੰਘ ਦੀ ਪਹਿਲੀ ਕਹਾਣੀ ਕਿਹੜੀ ਛਪੀ ਸੀ ਜੀ? ਉਹ ਭੁਲੇਖਾ ਛਪੀ ਸੀ। ਇਹਨਾਂ ਦੋਨਾਂ ਦੇ ਵਿੱਚੋਂ ਹੀ ਤੁਹਾਨੂੰ ਇੱਕ ਆਨਸਰ ਦੇਖਣ ਨੂੰ ਜ਼ਰੂਰ ਮਿਲ ਸਕਦਾ ਜੀ ਉੱਥੇ। ਇਸ ਤੋਂ ਅਗਲਾ ਕੁਐਸਚਨ ਹੈਗਾ ਜੀ, ਸੁਜਾਨ ਸਿੰਘ ਨੇ ਕਿਹੜੀਆਂ-ਕਿਹੜੀਆਂ ਭਾਸ਼ਾ ਦੇ ਵਿੱਚ ਕਹਾਣੀਆਂ ਲਿਖੀਆਂ ਸੀ? punjabi ਭਾਸ਼ਾ ਦੇ ਵਿੱਚ ਤਾਂ ਲਿਖੀਆਂ ਹੀ ਸੀ, ਇਸ ਤੋਂ ਇਲਾਵਾ ਉਹਨਾਂ ਨੇ ਬੰਗਾਲੀ ਦੇ ਵਿੱਚ ਵੀ ਲਿਖਿਆ, ਉਰਦੂ ਦੇ ਵਿੱਚ ਵੀ ਲਿਖਿਆ, ਸਿੰਧੀ ਦੇ ਵਿੱਚ ਵੀ ਲਿਖਿਆ ਤੇ ਜੀ ਹਿੰਦੀ ਦੇ ਵਿੱਚ ਵੀ ਲਿਖਿਆ। ਕੁਐਸਚਨ ਦੇਖਣ ਨੂੰ ਮਿਲ ਸਕਦਾ ਜੀ ਇਹ ਵੀ ਤੁਹਾਨੂੰ ਕਿ ਉਹਨਾਂ ਨੇ ਕਿਹੜੀ-ਕਿਹੜੀ ਭਾਸ਼ਾ ਦੇ ਵਿੱਚ ਲਿਖਿਆ। ਬੰਗਾਲੀ, ਉਰਦੂ, ਸਿੰਧੀ ਤੇ ਹਿੰਦੀ ਦੇ ਵਿੱਚ ਲਿਖਿਆ ਸੀਗਾ ਜੀ। 1986 ਵਿੱਚ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ ਜੀ ਉਹਨਾਂ ਨੂੰ ਸ਼ਹਿਰ ਤੇ ਗਰਾਂ ਕਹਾਣੀ ਦੇ ਲਈ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ, ਪਹਿਲਾਂ ਸੰਨ ਨਹੀਂ ਦੱਸਿਆ ਸੀ, ਤੁਸੀਂ ਹੁਣ ਸੰਨ ਨੂੰ ਵੀ ਕਲੀਅਰ ਕਰ ਲਓ ਕਦੋਂ ਮਿਲਿਆ ਸੀ ਜੀ। 1986 ਈਸਵੀ ਦੇ ਵਿੱਚ ਮਿਲਿਆ ਸੀਗਾ। ਸੁਜਾਨ ਸਿੰਘ ਨੇ ਕਿਹੜੀ ਪੁਸਤਕ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਘਟਨਾਵਾਂ ਸੰਬੰਧੀ ਹੈ ਜਿਹੜੀ ਉਹ ਜਾਣਕਾਰੀ ਮਿਲਦੀ ਆ? ਕਲਗੀ ਦੀਆਂ ਅਣੀਆਂ ਦੇ ਵਿੱਚ ਮਿਲਦੀ ਹੈ ਜੀ ਇਹ ਉਹਨਾਂ ਦੀ ਜਾਣਕਾਰੀ। ਇਹ ਕੁਐਸਚਨ ਦੇਖਣ ਨੂੰ ਵੀ ਤੁਹਾਨੂੰ ਮਿਲ ਸਕਦਾ। ਇਸ ਤੋਂ ਇਲਾਵਾ ਉਹਨਾਂ ਨੇ ਗੁਰੂ ਅਮਰਦਾਸ ਦੀਆਂ ਘਟਨਾਵਾਂ ਦੀ ਜਿਹੜੀ ਜਾਣਕਾਰੀ ਆ, ਉਹ ਅਮਰ ਗੁਰੂ ਰਸ਼ਮਾਂ ਦੇ ਵਿੱਚ ਦਿੱਤੀ ਹੋਈ ਆ ਜੀ। ਸੁਜਾਨ ਸਿੰਘ ਦਾ ਪਹਿਲਾ ਕਹਾਣੀ ਸੰਗ੍ਰਹਿ, ਹੁਣ ਤੁਸੀਂ ਇੱਥੇ ਕਨਫਿਊਜ਼ ਨਾ ਹੋਣਾ, ਜੇਕਰ ਉਹਨਾਂ ਨੇ ਪਹਿਲੀ ਕਹਾਣੀ ਦਾ ਨਾਂ ਪੁੱਛਿਆ ਫਿਰ ਤੁਸੀਂ ਭੁਲੇਖਾ ਲਿਖਣਾ, ਜੇ ਉਹਨਾਂ ਨੇ ਕਹਾਣੀ ਸੰਗ੍ਰਹਿ ਪੁੱਛਿਆ ਤਾਂ ਫਿਰ ਤੁਸੀਂ ਉੱਥੇ ਲਿਖਣਾ ਜੀ ਦੁੱਖ ਸੁੱਖ, ਜਿਹੜੀ 1941 ਦੇ ਵਿੱਚ ਜਿਹੜੀ ਜੀ ਪ੍ਰਕਾਸ਼ਿਤ ਹੁੰਦੀ ਹੈ। ਕਿਹੜੀ ਕਹਾਣੀ ਦੇ ਵਿੱਚ ਅਮੀਰੀ ਤੇ ਗਰੀਬੀ ਨੂੰ ਚਿਤਾਰਿਆ ਗਿਆ ਹੈ ਜੀ? ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਗਰੀਬੀ ਤੇ ਅਮੀਰੀ ਨੂੰ ਜਿਹੜਾ ਪੇਸ਼ ਕੀਤਾ ਗਿਆ ਉਹਨਾਂ ਨੇ ਕੁਲਫੀ ਕਹਾਣੀ ਦੇ ਵਿੱਚ ਦੱਸਿਆ ਹੋਇਆ ਹੈਗਾ। ਇਸ ਤੋਂ ਇਲਾਵਾ ਉਹਨਾਂ ਨੇ ਗਊ ਮਾਤਾ ਕਹਾਣੀ ਦੇ ਵਿੱਚ ਅਣਜੁੜ ਵਿਆਹ ਦੀ ਸਮੱਸਿਆ ਨੂੰ ਜੀ ਦਰਸਾਇਆ ਹੋਇਆ ਹੈ। ਕਹਿੰਦੇ ਕਿਸ ਦੁਆਰਾ ਸੁਜਾਨ ਸਿੰਘ ਨੂੰ ਇੱਕ ਸਰਵੋਤਮ ਕਹਾਣੀਕਾਰ ਦਾ ਖਿਤਾਬ ਮਿਲਿਆ? ਵੀ ਇੱਕ ਬੈਸਟ ਕਹਾਣੀਕਾਰ ਦਾ ਜੀ ਉਹਨੂੰ ਭਾਸ਼ਾ ਵਿਭਾਗ ਪੰਜਾਬ ਨੇ ਇੱਕ ਬੈਸਟ ਕਹਾਣੀਕਾਰ ਦਾ ਖਿਤਾਬ ਵੀ ਦਿੱਤਾ। ਇਸ ਤੋਂ ਅਗਲੇ ਕੁਐਸਚਨ ਜੀ, ਹਾਂਜੀ, ਅਗਲਾ ਕੁਐਸਚਨ ਹੈ, ਸ਼ਹਿਰ ਤੇ ਗਰਾਂ ਕਹਾਣੀ ਦੇ ਵਿੱਚ ਕੁੱਲ ਕਿੰਨੀਆਂ ਕਹਾਣੀਆਂ ਨੇ ਜੀ? 15 ਕਹਾਣੀਆਂ ਨੇ। ਇਹ ਕੁਐਸਚਨ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈਗਾ ਜੀ, ਤੁਸੀਂ ਚੰਗੀ ਤਰ੍ਹਾਂ ਇਹਨੂੰ ਯਾਦ ਕਰ ਲਓ। ਸ਼ਹਿਰ ਤੇ ਗਰਾਂ ਕਹਾਣੀ ਦੇ ਸੰਗ੍ਰਹਿ ਦੇ ਵਿੱਚ ਕੁੱਲ ਜਿਹੜੀਆਂ ਜੀ ਉਹ 15 ਕਹਾਣੀਆਂ ਨੇ। ਸੁਜਾਨ ਸਿੰਘ ਦੀ ਕਿਹੜੀ ਕਹਾਣੀ ਦੇ ਵਿੱਚ ਇੱਕ ਸਫਲ ਮਨੋਵਿਗਿਆਨਕ ਕਹਾਣੀ ਮੰਨੀ ਗਈ ਹੈ ਜੀ? ਕਿਹੜੀ ਕਹਾਣੀ ਹੈ ਜਿਹਨੂੰ ਸਫਲ ਮਨੋਵਿਗਿਆਨਿਕ ਮੰਨਿਆ ਗਿਆ ਜੀ? ਮਨੁੱਖ ਤੋਂ ਪਸ਼ੂ। ਖੁੰਬਾਂ ਦਾ ਸ਼ਿਕਾਰ ਲੇਖ ਸੰਗ੍ਰਹਿ ਕਦੋਂ ਛਪਿਆ ਸੀ ਜੀ ਇਹਨਾਂ ਦਾ? 1971 ਦੇ ਵਿੱਚ ਛਪਦਾ ਜੀ। ਅੱਗੇ ਹੈ ਜੰਮੂ ਜੀ ਤੁਸੀਂ ਬੜੇ ਰਾਹ, ਇਹ ਇਹਨਾਂ ਦੀ ਜਿਹੜੀ ਕਹਾਣੀ ਸੰਗ੍ਰਹਿ ਜੀ 1977 ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈਗਾ ਜੀ। ਇਸ ਤੋਂ ਇਲਾਵਾ ਸੁਜਾਨ ਸਿੰਘ ਦੀਆਂ ਮੌਲਿਕ ਕਹਾਣੀ ਸੰਗ੍ਰਹਿ ਜਿਹੜੇ ਨੇ ਜੀ ਉਹਨਾਂ ਦੇ ਨਾਂ ਹੈਗੇ ਆ, ਇਹਨਾਂ ਤੁਹਾਨੂੰ ਇੱਕ ਵੀ ਦੇਖਣ ਨੂੰ ਮਿਲ ਸਕਦਾ ਤੇ ਉੱਥੇ ਦੋ ਤਿੰਨ ਆਪਸ਼ਨ ਵੀ ਦੇਖਣ ਨੂੰ ਮਿਲ ਸਕਦੇ ਆ ਕਿ ਕਹਾਣੀ ਸੰਗ੍ਰਹਿ ਜਿਹੜੇ ਉਹਨਾਂ ਦੇ ਮੌਲਿਕ ਕਹਾਣੀ ਸੰਗ੍ਰਹਿ ਦੱਸੋ ਜੀ। ਸ਼ਹਿਰ ਤੇ ਗਰਾਂ ਹੋ ਗਿਆ ਜੀ, ਜਿਹੜਾ 1985 ਦੇ ਵਿੱਚ ਤਾਂ ਪ੍ਰਕਾਸ਼ਿਤ ਹੁੰਦਾ ਤੇ 1986 ਦੇ ਵਿੱਚ ਇਹਨਾਂ ਨੂੰ ਸ਼ਹਿਰ ਤੇ ਗਰਾਂ ਦੇ ਲਈ ਜੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਦਾ ਹੈਗਾ ਗਾ। ਇਸ ਤੋਂ ਅੱਗੇ ਹੈ ਸਾਰੇ ਪੱਤੇ, ਡੇਢ ਆਦਮੀ, ਨਵਾਂ ਰੰਗ, ਮਨੁੱਖ ਤੇ ਪਸ਼ੂ, ਮਨੁੱਖ ਤੋਂ ਪਸ਼ੂ ਜੀ, ਨਰਕਾਂ ਦੇ ਦੇਵਤੇ ਹੋ ਗਿਆ ਜੀ, ਦੁੱਖ ਸੁੱਖ ਤੋਂ ਪਿੱਛੋਂ, ਦੁੱਖ ਸੁੱਖ ਤੇ ਸਭ ਰੰਗ ਜੀ। ਹਾਂਜੀ, ਅੱਗੇ ਇਹਨਾਂ ਲਈ ਕੁਝ ਹੋਰ ਜ਼ਰੂਰੀ ਕੁਐਸਚਨ ਨੇ ਕਿ ਇਹਨਾਂ ਦਾ ਕਈ ਵਾਰੀ ਤੁਹਾਡੇ ਤੋਂ ਇਹ ਕੁਐਸਚਨ ਵੀ ਪੁੱਛਿਆ ਜਾ ਸਕਦਾ ਕਿ ਪ੍ਰਿੰਸੀਪਲ ਸੁਜਾਨ ਸਿੰਘ ਦਾ ਜੀਵਨ ਕਾਲ ਕਿੰਨੇ ਤੋਂ ਕਿੰਨੇ ਤੱਕ ਸੀ ਜੀ। ਇਹਨਾਂ ਦਾ ਜੀਵਨ ਕਾਲ ਹੈਗਾ 1909 ਤੋਂ ਲੈ ਕੇ 1993 ਤੱਕ ਇਹਨਾਂ ਦਾ ਜੀਵਨ ਕਾਲ ਰਿਹਾ ਜੀ। ਇਹ ਪ੍ਰਕਿਰਤੀਵਾਦੀ ਸੀ, ਸਮਾਜਵਾਦੀ ਸੀ ਤੇ ਯਥਾਰਥਵਾਦੀ ਜੀ ਸੀਗੇ। ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ ਕਿ ਪ੍ਰਿੰਸੀਪਲ ਸੁਜਾਨ ਸਿੰਘ ਜੀ ਸੀਗੇ ਜਿਹੜੇ ਜੀ, ਉਹ ਕਿੱਦਾਂ ਦਾ ਮਤਲਬ ਕਿ ਲਿਖਦੇ ਸੀ? ਪ੍ਰਕਿਰਤੀਵਾਦੀ ਨੂੰ ਧਿਆਨ 'ਚ ਰੱਖ ਕੇ ਲਿਖਦੇ ਸੀ, ਸਮਾਜਵਾਦੀ ਨੂੰ ਤੇ ਯਥਾਰਥਵਾਦੀ ਨੂੰ ਜੀ। ਇਹਨਾਂ ਦਾ ਦੇਹਾਂਤ ਹੁੰਦਾ ਜੀ 21 ਅਪ੍ਰੈਲ 1993 ਨੂੰ, ਉਦੋਂ ਇਹਨਾਂ ਦੀ ਉਮਰ ਸੀਗੀ ਜੀ 83 ਸਾਲ। ਇਹਨਾਂ ਦਾ ਦੇਹਾਂਤ ਫਿਰ ਇੱਕ ਵਾਰੀ ਰਿਪੀਟ ਕਰਦੇ ਹਾਂ ਜੀ, 21 ਅਪ੍ਰੈਲ 1993 ਨੂੰ ਇਹਨਾਂ ਦਾ ਦੇਹਾਂਤ ਹੋ ਜਾਂਦਾ ਤੇ ਕੌਮੀਅਤ ਭਾਰਤ ਦੇ ਨਾਲ ਜੀ ਇਹ ਸੰਬੰਧ ਰੱਖਦੇ ਸੀਗੇ ਤੇ ਕਿੱਤਾ ਇਹਨਾਂ ਦਾ ਕਹਾਣੀਕਾਰ ਤੇ ਅਧਿਆਪਕ ਸੀਗੇ ਜੀ। ਕੁਐਸਚਨ ਤੁਹਾਨੂੰ ਇਹ ਵੀ ਦੇਖਣ ਨੂੰ ਮਿਲ ਸਕਦਾ ਕਿ ਪ੍ਰਿੰਸੀਪਲ ਸੁਜਾਨ ਸਿੰਘ ਜੀ ਦਾ ਕਿੱਤਾ ਕਿਹੜਾ ਸੀ ਜੀ। ਉੱਥੇ ਦੋਨੋਂ ਆਪਸ਼ਨ ਵੀ ਦੇਖਣ ਨੂੰ ਮਿਲ ਸਕਦੇ ਆ, ਕਹਾਣੀਕਾਰ ਤੇ ਅਧਿਆਪਕ ਵੀ, ਕੱਲਾ ਕਹਾਣੀਕਾਰ ਤੇ ਕੱਲਾ ਅਧਿਆਪਕ ਵੀ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਜੀ। ਅੱਗੇ ਹੈਗਾ ਜੀ, ਪ੍ਰਿੰਸੀਪਲ ਸੁਜਾਨ ਸਿੰਘ ਜੀ ਕਿਹੜੀ ਲਹਿਰ ਨਾਲ ਜੁੜੇ ਹੋਏ ਸੀ ਜੀ? ਸਮਾਜਵਾਦੀ ਤੇ ਯਥਾਰਥਵਾਦੀ। ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਪ੍ਰਕਿਰਤੀਵਾਦੀ ਸੀ, ਸਮਾਜਵਾਦੀ ਸੀ ਤੇ ਯਥਾਰਥਵਾਦੀ ਸੀ। ਉਹਨਾਂ ਦਾ ਜਿਹੜਾ ਵਿਸ਼ਾ ਸੀਗਾ ਨਾ, ਉਹ ਨਿੱਕੀ ਕਹਾਣੀ ਹੀ ਲਿਖਦੇ ਸੀਗੇ ਜੀ। ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ, ਪ੍ਰਿੰਸੀਪਲ ਸੁਜਾਨ ਸਿੰਘ ਜੀ ਵੱਡੀ ਕਹਾਣੀ ਲਿਖਦੇ ਸੀ ਜਾਂ ਲੰਮੀ ਕਹਾਣੀ ਲਿਖਦੇ ਸੀ ਜਾਂ ਨਿੱਕੀ ਕਹਾਣੀ ਲਿਖਦੇ ਸੀ ਜੀ? ਉਹ ਨਿੱਕੀ ਕਹਾਣੀ ਹੀ ਲਿਖਦੇ ਸੀ। ਇਹ ਸੀਗਾ ਪ੍ਰਿੰਸੀਪਲ ਸੁਜਾਨ ਸਿੰਘ ਦੇ ਜੀਵਨ ਬਾਰੇ ਤੇ ਉਹਨਾਂ ਦੇ ਸਾਰੇ ਜੀਵਨ ਕਾਲ ਦੀ ਜੀ ਜਾਣਕਾਰੀ। ਜੇਕਰ ਤੁਹਾਨੂੰ ਚੈਨਲ ਵਧੀਆ ਲੱਗਿਆ, ਜਾਣਕਾਰੀ ਵਧੀਆ ਲੱਗੀ, ਤਾਂ ਤੁਸੀਂ ਚੈਨਲ ਨੂੰ ਸਬਸਕਰਇਬ ਕਰ ਲਓ। ਜੇਕਰ ਫਿਰ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਇਸ ਚੈਨਲ ਦੇ ਨੀਚੇ ਜਾ ਕੇ ਕਮੈਂਟ ਕਰ ਸਕਦੇ ਹੋ ਸਾਨੂੰ। So thank you.